ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਲੱਗੇ ਆਂ ਕੰਸੀਲ ਟੈਂਕ ਲਾਉਣ ਤੇ ਇਹ ਤੁਹਾਡੇ ਸਾਹਮਣੇ ਆਪਾਂ ਪ੍ਰੋਵੀਜ਼ਨ ਕਰਕੇ ਤੁਹਾਨੂੰ ਦਿਖਾ ਰਹੇ ਆਂ। ਤੇ ਕਾਫੀ ਵੀਰਾਂ ਦੇ ਮੈਨੂੰ ਕਮੈਂਟ ਆਈ ਜਾ ਰਹੇ ਹਾਲੇ ਵੀ, ਵੀ ਤੁਸੀਂ ਜਿਹੜਾ ਸੀਟ ਦਾ ਸੈਂਟਰ ਹੈ, ਵਾਲ ਹੈਂਗਿੰਗ ਸ਼ੀਟ ਹੈ ਜਿਹੜੀ, ਉਹਦਾ ਫਰਸ਼ ਤੋਂ ਜਿਹੜੀ ਇਹ 4 ਇੰਚੀ ਐਲਬੋ ਆਪਾਂ ਲਗਾ ਰਹੇ, ਇਹਦਾ ਸੈਂਟਰ ਤੇ ਦੋਨਾਂ ਦਾ ਆਪਸ ਦੇ ਵਿੱਚ ਸੈਂਟਰ ਕਿੰਨਾ ਲਾਉਂਦੇ ਤੁਸੀਂ। ਇਹ ਤੁਸੀਂ ਦੋ ਟਾਈਲਾਂ ਦੇਖ ਰਹੇ ਨੀਚੇ ਰੱਖੀਆਂ ਹੋਈਆਂ ਮੈਂ। ਇਹ ਕੱਚਾ ਕੀਤਾ ਹੋਇਆ ਬੰਦੇ ਨੇ, ਟਾਈਲ ਵਾਲੇ ਨੇ। ਜਿਹੜੀਆਂ ਦੋ ਟਾਈਲਾਂ ਏ, ਇਹ ਮਾਰਜਨ ਹੈ ਉਹਦਾ ਟਾਈਲਾਂ ਦਾ, ਇੰਨਾ ਫਰਸ਼ ਲੱਗਣਾ ਆਪਣਾ। ਤੇ ਇਹ ਜਿਹੜਾ ਪਾਈਪ ਹੈ, ਬਹੁਤ ਪਿਆਰ ਨਾਲ ਇਹਨੂੰ ਆਪਾਂ ਨੇ ਚੜ੍ਹਾ ਲੈਣਾ, ਠੀਕ ਹੈ ਜੀ। ਜਿਹੜੀਆਂ ਇਹਦੀਆਂ ਰਬੜਾਂ ਹੈ ਨਾ, ਉਹ ਇਕੱਠੀਆਂ ਹੋ ਜਾਂਦੀਆਂ, ਸੋ ਇਹ ਚੀਜ਼ ਦਾ ਧਿਆਨ ਰੱਖੋ। ਇਹ ਤੁਸੀਂ ਐਲਬੋ ਦੇ ਅੱਗੇ ਦੇਖ ਰਹੇ ਹੋ, ਮੈਂ ਟੇਪ ਲਾਈ ਹੋਈ ਹੈ। ਇਹ ਲੱਕੜ ਵਾਲੇ ਮਿਸਤਰੀ ਯੂਜ਼ ਕਰਦੇ ਆ, ਵਾਈਟ ਕਲਰ ਦੀ ਟੇਪ ਹੁੰਦੀ ਹੈ ਤੇ ਪੈਨ ਚੱਲ ਜਾਂਦਾ। ਤੇ ਐਲਬੋ ਦਾ ਸੈਂਟਰ ਕੱਢਿਆ ਹੋਇਆ ਪੂਰਾ। ਐਲਬੋ ਦਾ ਜਿਹੜਾ ਸੈਂਟਰ ਹੈ, ਇਹ ਆਪਾਂ ਰੱਖਿਆ 9.5 ਇੰਚ, ਠੀਕ ਹੈ ਜੀ। ਇਹ ਤਾਂ ਕਰਕੇ ਰੱਖਿਆ ਏ, ਵੈਸੇ 9 ਇੰਚ ਚੱਲਦਾ, 9 ਤੇ 9.5 ਦੇ ਤੁਸੀਂ ਵਿੱਚ ਰੱਖ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਜਿਹੜਾ ਫਰਸ਼ ਹੈ ਉਹ ਉੱਚਾ ਹੀ ਹੁੰਦਾ ਹੁੰਦਾ, ਨੀਵਾਂ ਨਹੀਂ ਹੁੰਦਾ ਕਦੇ ਵੀ, ਠੀਕ ਹੈ ਜੀ। ਜਦੋਂ ਕੱਚਾ ਹੋ ਜਾਂਦਾ, ਉਸ ਤੋਂ ਉੱਪਰ ਹੀ ਚੱਕੂਗਾ ਬੰਦਾ, ਟਾਈਲਾਂ ਵਾਲਾ ਜੇ ਚੱਕੂਗਾ, ਇੱਕ ਅੱਧਾ ਇੰਚ ਡਾਊਨ ਨਹੀਂ ਕਰੂਗਾ। ਤੇ ਜਿਹੜਾ ਆਪਸ ਦੇ ਵਿੱਚ ਦੋਨਾਂ ਦਾ ਸੈਂਟਰ ਹੈ, ਉਹ ਆਪਾਂ ਰੱਖਿਆ 5.25। ਇਹ ਆਹ ਦੇਖੋ, ਮਿਣਤੀ ਆਪਾਂ ਕਰ ਰਹੇ ਹਾਂ। ਸੈਂਟਰ ਟੂ ਸੈਂਟਰ ਹੈ ਜਿਹੜਾ, ਥੱਲੇ ਵਾਲੀ 4 ਇੰਚੀ ਐਲਬੋ ਤੇ 1.25 ਇੰਚੀ ਐਲਬੋ, ਇਹਨਾਂ ਦੋਨਾਂ ਦਾ ਸੈਂਟਰ ਟੂ ਸੈਂਟਰ 5.5 ਇੰਚ ਹੈ। 5.5 ਤੇ 5.5 ਦੇ ਵਿੱਚ ਤੁਸੀਂ ਰੱਖ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਹਾਡੀ ਸ਼ੀਟ ਆ ਜਿਹੜੀ ਕੋਈ ਵੀ ਲੱਗ ਜੂਗੀ ਕੰਸੀਲ ਟੈਂਕ ਦੇ ਵਿੱਚ। ਸੋ ਇਹ ਆਪਾਂ ਵਿਦਆਊਟ ਫਰੇਮ ਅੱਜ ਲਗਾ ਰਹੇ ਹਾਂ। ਕਸਟਮਰ ਦੀ ਜਿਹੜੀ ਡਿਮਾਂਡ ਤੀ, ਉਹ ਕਹਿੰਦੇ ਵੀ ਅਸੀਂ ਫਰੇਮ ਨਹੀਂ ਲਾਉਣਾ, ਠੀਕ ਹੈ ਜੀ। ਸੋ ਜਿਹੜੇ ਵੀਰ ਨਵੇਂ ਕੰਮ ਸਿੱਖਦੇ ਆ, ਮੈਨੂੰ ਫੋਨ ਕਰਦੇ ਰਹਿੰਦੇ ਅਕਸਰ, ਤੁਸੀਂ ਮੇਰੀ ਵੀਡੀਓ ਦੇਖ ਲਿਆ ਕਰੋ। ਅੱਜ ਮੈਂ ਸਪੈਸ਼ਲ ਵੀਡੀਓ ਤੁਹਾਡੇ ਵਾਸਤੇ ਬਣਾ ਰਿਹਾ ਵੀ ਭਾਈ ਇੱਦਾਂ ਲਾ ਸਕਦੇ ਤੁਸੀਂ। ਬਾਕੀ ਜੇ ਕਿਸੇ ਨੇ ਵੀਰ ਨੇ ਐਲਕੀ ਵਾਲੀ ਸ਼ੀਟ ਲਾਉਣੀ ਤਾਂ ਉਹਦੇ ਨਾਲ ਸਟੈਂਡ ਜ਼ਰੂਰ ਲਾਓ, ਠੀਕ ਹੈ ਜੀ। ਰੈਕ ਬੋਲਟ ਵਾਲੀ ਸ਼ੀਟ ਨਾਲ ਜਿਹੜਾ ਸਟੈਂਡ ਲਾਉਣ ਦੀ ਲੋੜ ਨਹੀਂ, ਉਹ ਤੁਹਾਡੇ ਇੱਦਾਂ ਹੀ ਰੈਕ ਬੋਲਟ ਜਿਹੜੇ ਵੱਜ ਜਾਂਦੇ ਹੁੰਦੇ ਆ ਦੀਵਾਰ ਦੇ ਵਿੱਚ, ਵਧੀਆ ਸੈਟਿੰਗ ਆ ਜਾਂਦੀ ਹੈ ਲੈਵਲ ਲੂਵਲ ਪੂਰਾ ਕਰਕੇ। ਆਹ ਦੇਖੋ ਜੀ, ਆਪਾਂ ਜਿਹੜਾ ਟੈਂਕੀ ਦਾ ਕੰਸੀਲ ਟੈਂਕ ਹੈ ਉਹ ਖੜ੍ਹਾ ਲਿਆ, ਚਿਣਾਈ ਨਾਲ ਦੀ ਨਾਲ ਹੋ ਰਹੀ ਹੈ। ਇਹਨੂੰ ਤੁਸੀਂ ਜਿਹੜਾ ਸੈਂਟਰ ਹੈ ਬਿਲਕੁਲ ਪ੍ਰੋਪਰ ਬਾਰ-ਬਾਰ ਫੀਤਾ ਮਾਰ ਕੇ ਚੈੱਕ ਕਰ ਲਓ। ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਹੁੰਦੀ ਹੈ ਸਟੈਂਡ ਨਾਲੋਂ ਇਹਦੇ ਵਿੱਚ, ਪਰ ਕੋਈ ਗੱਲ ਨਹੀਂ, ਮੈਂ ਸ਼ੁਰੂ ਤੋਂ ਇੱਦਾਂ ਹੀ ਲਾਉਂਦਾ ਹੁੰਦਾ ਤਾਂ। ਸਟੈਂਡ ਸਟੂੰਡ ਜੇ ਤਾਂ ਹੁਣ ਚੱਲ ਗਏ, ਖਰਚਾ ਵੀ ਜ਼ਿਆਦਾ ਉਹਦੇ 'ਚ ਥੋੜ੍ਹਾ ਜਿਹਾ, ਹਰੇਕ ਬੰਦਾ ਅਫੋਰਡ ਨਹੀਂ ਕਰਦਾ ਖਰਚਾ ਕਸਟਮਰ, ਤਾਂ ਕਰਕੇ ਮੈਂ ਬਿਨਾਂ ਸਟੈਂਡ ਤੋਂ ਪਹਿਲਾਂ ਵੀ ਲਾਉਂਦਾ ਤਾ। ਤੇ ਇਹ ਥੋੜ੍ਹਾ ਜਿਹਾ ਕਸਟਮਰ ਨੂੰ ਪਹਿਲਾਂ ਕਹਿਣਾ ਪੈਂਦਾ ਵੀ ਭਾਈ ਐਲਕੀ ਵਾਲੀ ਸ਼ੀਟ ਤੁਹਾਡੇ ਲੱਗਣੀ ਨਹੀਂ, ਠੀਕ ਹੈ ਜੀ, ਐਲਕੀ ਵਾਲੀ ਨਾ ਲਿਆਓ ਤੇ ਰੈਕ ਬੋਲਟ ਵਾਲੀ ਸ਼ੀਟ ਤੁਸੀਂ ਲਿਆਓ।
ਉਹ ਵੀ ਮੈਂ ਤੁਹਾਨੂੰ ਦੱਸੂੰਗਾ ਰੀਜ਼ਨ ਵੀ ਐਲਕੀ ਵਾਲੀ ਸ਼ੀਟ ਕਿਉਂ ਨਹੀਂ ਲੱਗਦੀ ਇਹਦੇ ਤੇ। ਐਲਕੀ ਵਾਲੀ ਜਿਹੜੀ ਸ਼ੀਟ ਹੈ, ਇਹ ਦੇਖੋ ਲੈਵਲ ਆਪਾਂ ਕਰ ਲਿਆ। ਐਲਕੀ ਵਾਲੀ ਜਿਹੜੀ ਸ਼ੀਟ ਹੈ, ਉਹਦੇ 'ਚ 19-21 ਦਾ ਵੀ ਫਰਕ ਨਹੀਂ ਚੱਲਦਾ, ਉਹ ਬਿਲਕੁਲ 0-0 ਹੋਣੀ ਚਾਹੀਦੀ ਹੈ ਤਾਂ ਲੱਗਦੀ ਹੈ, ਠੀਕ ਹੈ ਜੀ। ਤੇ ਜਿਹੜਾ ਰੈਕ ਬੋਲਟ ਵਾਲੀ ਆਪਣੀ ਸ਼ੀਟ ਹੈ, ਉਹ 19-21 ਦਾ ਫਰਕ ਝੱਲ ਜਾਂਦੀ ਹੈ। ਇਹ ਜਿਹੜੀਆਂ ਉੱਪਰ ਆਪਾਂ ਨੇ ਇਹਨਾਂ ਨੇ ਇਹ ਦਿੱਤੀਆਂ ਹੋਈਆਂ ਤੀਆਂ ਇਹ ਟੋਪੀਆਂ ਜਿਹੀਆਂ, ਇਹਨੂੰ ਆਪਾਂ ਵੱਢ ਸਕਦੇ ਹਾਂ ਟੈਂਕੀ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਤੰਗ ਕਰਦੀਆਂ, ਇਹ ਜਦ ਆਪਾਂ ਡਰਿਲ ਮਾਰ ਕੇ ਹੈਂਗ ਕਰਨੀ ਹੁੰਦੀ ਟੈਂਕੀ, ਉਸ ਟਾਈਮ ਕੰਮ ਆਉਂਦੀਆਂ, ਠੀਕ ਹੈ ਜੀ। ਆਪਣਾ ਕੰਮ ਹੈ ਜਿਹੜਾ, ਚਣਾਈ ਹੋ ਗਈ ਕੰਪਲੀਟ, ਤੁਸੀਂ ਦੇਖ ਸਕਦੇ। ਜਾਲੀ ਜਿਹੜੀ ਆਪਾਂ ਇਹਦੇ ਵਿੱਚ ਪੈਂਦੀ ਹੈ ਟੈਂਕੀ ਦੇ, ਉਹ ਆਪਾਂ ਪਾਈ ਨਹੀਂ ਸੀਗੀ, ਕਟਿੰਗ ਕਰਕੇ ਸਿਰਫ ਅੱਗੇ ਲਗਾਤੀ ਤੇ ਇਹਦਾ ਆਪਾਂ ਕਵਰ ਲਾ ਰਹੇ। ਲਓ ਜੀ, ਐਦਾਂ ਕਵਰ ਲਾ ਕੇ ਇੱਕ ਵਾਰੀ ਇਹ ਤੇ ਵੀ ਲੈਵਲ ਰੱਖ ਕੇ ਤੁਸੀਂ ਚੈੱਕ ਕਰ ਲੈਣਾ ਕਿ ਉਹ ਬਾਅਦ ਦੇ ਵਿੱਚ ਐ ਨਹੀਂ ਦਿਖਣਾ ਹੁੰਦਾ, ਇਹ ਟਾਈਲ ਤੋਂ ਬਾਅਦ ਟੈਂਕੀ ਕਵਰ ਹੋ ਜਾਂਦੀ ਆ, ਠੀਕ ਹੈ ਜੀ। ਤੇ ਹੁਣ ਕਰੂੰਗੇ ਇਹਦੇ ਕਨੈਕਸ਼ਨ ਆਪਾਂ। ਇਹ ਕੰਸੀਲਡ ਹੈ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਮੈਂ ਲਾਉਣਾ ਹੁੰਦਾ ਜ਼ਿਆਦਾਤਰ ਡਾਇਵਰਟਰ ਦੀ ਹਾਈਟ ਤੇ 42 ਇੰਚ ਤੇ, ਜਿਹੜੇ ਆਪਣੇ ਇਹਦੇ ਕੰਸੀਲਡ ਟੈਂਕ ਦੇ ਬਟਨ ਹੁੰਦੇ ਆ, ਠੀਕ ਹੈ ਜੀ। ਤੇ ਵੀਰ ਭਰਾ ਕੁਛ ਨੀਚੇ ਵੀ ਲਗਾਉਂਦੇ ਆ। ਲੋ ਜੀ, ਆਪਾਂ ਇਹ ਜਿਹੜਾ CPVC ਦਾ ਪਾਈਪ ਹੈ, ਉਹ ਪੈਪ ਕਟਰ ਨਾਲ ਵਧੀਆ ਕੱਟ ਹੁੰਦਾ, ਠੀਕ ਹੈ ਜੀ। ਬਲੇਡ ਵੀ ਯੂਜ਼ ਕਰ ਲੈਂਦਾ ਵੈਸੇ ਮੈਂ, ਕਟਰ ਘੱਟ ਚੱਲਦੇ ਆ ਸਮਾਨ ਸਮੂਨ ਦੇ ਵਿੱਚ, ਬਲੇਡ ਇਹਨਾਂ ਦੇ ਖੁੰਢੇ ਹੋ ਜਾਂਦੇ ਆ। ਆ ਲੋ ਜੀ, ਇਹ ਕੰਮ ਕਿਹਨੇ ਕਿਹਨੇ ਕਰਿਆ ਹੈ ਮੇਰੇ ਵੀਰ ਭਾਈ ਜਰੂਰ ਦੱਸਿਓ ਪਲੰਬਰ। ਇਹ ਬਲੇਡ ਨਾਲ ਇਹ ਕੰਮ ਕਿਹਨੇ ਲਿਆ ਪਾਈਪ ਨੂੰ ਅੱਗੇ ਤੋਂ ਗੋਲ ਕਰਨ ਵਾਸਤੇ, ਕੌਣ ਕੌਣ ਕਰਦਾ ਇਹ, ਇਹ ਮੈਨੂੰ ਜਰੂਰ ਕਮੈਂਟ ਕਰਿਓ। ਫਿਟਿੰਗ ਆਪਣੀ ਆਲਮੋਸਟ ਹੋ ਚੁੱਕੀ ਹੈ, ਠੀਕ ਹੈ ਜੀ। CPVC supreme ਦੀ ਯੂਜ਼ ਕਰ ਰਹੇ ਹਾਂ, ਸੋਲਵੈਂਟ ਵੀ ਸੁਪਰੀਮ ਦਾ ਯੂਜ਼ ਕਰ ਰਹੇ ਹਾਂ ਤੇ ਫਿਟਿੰਗ, ਪਾਈਪ ਤੇ ਸੋਲਵੈਂਟ ਤਿੰਨੋਂ ਚੀਜ਼ਾਂ ਸੁਪਰੀਮ ਕੰਪਨੀ ਦੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਸਾਰਾ ਕੁਝ ਸੇਮ ਲੈਣਾ ਤੁਸੀਂ, ਠੀਕ ਹੈ ਜੀ। ਅਦਰ ਫਿਟਿੰਗ ਨਹੀਂ ਲੈਣੀ ਆਪਾਂ ਨੇ, ਜਿਵੇਂ ਸੋਲਵੈਂਟ ਕਿਸੇ ਹੋਰ ਕੰਪਨੀ ਦਾ, ਟੀ ਐਲਬੋ ਕਿਸੇ ਹੋਰ ਕੰਪਨੀ ਦੀ, ਪਾਈਪ ਕਿਸੇ ਹੋਰ, ਐਦਾਂ ਨਹੀਂ, ਇੱਕੋ ਕੰਪਨੀ ਦਾ ਹੀ ਸਾਰਾ ਕੁਝ ਲੈਣਾ ਤੁਸੀਂ, ਤਾਂ ਕਿ ਬਾਅਦ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਲਓ ਜੀ, ਇਹ ਦੀਵਾਰ ਆਪਣੀ ਜਿਹੜੀ ਲੱਗ ਚੁੱਕੀ ਹੈ, ਕੰਸੀਲਡ ਟੈਂਕ ਬਹੁਤ ਸੋਹਣਾ ਲੱਗ ਗਿਆ। ਪੂਰੀ ਸਫਾਈ ਨਾਲ ਆਪਾਂ ਕੰਮ ਕਰਨ ਦੀ ਕੋਸ਼ਿਸ਼ ਕਰੀ ਹੈ। ਜੇ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਵੀਡੀਓ ਦੇ ਨਾਲ ਜੁੜਨ ਲਈ ਸਾਰਿਆਂ ਦਾ ਧੰਨਵਾਦ।